ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੀ ਕੈਨੇਡਾ ਜਾ ਕੇ ਕੁੜੀਆਂ ਬਿਗੜ ਜਾਂਦੀਆਂ, 90% ਕੁੜੀਆਂ ਦਾ ਬੇੜਾ ਗਰਕ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਬਾਰੇ ਜੋ ਸਾਡੇ ਪੰਜਾਬੀ ਸਮਾਜ ਵਿੱਚ ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਚੁਭਦਾ ਹੈ। ਜਦੋਂ ਵੀ ਕੋਈ ਕੁੜੀ ਕੈਨੇਡਾ ਜਾਣ ਦੀ ਗੱਲ ਕਰਦੀ ਹੈ, ਤਾਂ ਘਰ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਹੈ, ਕਿਤੇ ਇਹ ਬਿਗੜ ਨਾ ਜਾਵੇ। ਲੋਕ ਕਹਿੰਦੇ ਹਨ ਕਿ 90% ਕੁੜੀਆਂ ਦਾ ਬੇੜਾ ਗਰਕ ਹੋ ਜਾਂਦਾ ਹੈ, ਪਰ ਸੱਚ ਕੀ ਹੈ? ਕੀ ਇਹ ਸਿਰਫ ਇੱਕ ਗੱਲਬਾਤ ਹੈ ਜਾਂ ਇਸ ਦੇ ਪਿੱਛੇ ਕੋਈ ਹਕੀਕਤ ਵੀ ਲੁਕੀ ਹੋਈ ਹੈ? ਕੈਨੇਡਾ ਵਰਗੇ ਦੇਸ਼ ਵਿੱਚ ਜਾਣਾ ਕਈਆਂ ਲਈ ਸੁਪਨਾ ਹੁੰਦਾ ਹੈ, ਪਰ ਇਸ ਸੁਪਨੇ ਨਾਲ ਜੁੜਿਆ ਡਰ ਵੀ ਘੱਟ ਨਹੀਂ। ਕਦੇ ਸੋਚਿਆ ਹੈ ਕਿ ਇਹ ਡਰ ਕਿੱਥੋਂ ਆਉਂਦਾ ਹੈ? ਸਾਡੇ ਸਮਾਜ ਵਿੱਚ ਕੁੜੀਆਂ ਤੋਂ ਉਮੀਦਾਂ ਇੰਨੀਆਂ ਵੱਧ ਹੁੰਦੀਆਂ ਹਨ ਕਿ ਜੇ ਉਹ ਆਪਣੀ ਮਰਜ਼ੀ ਨਾਲ ਇੱਕ ਕਦਮ ਵੀ ਅੱਗੇ ਵਧਾਉਣ, ਤਾਂ ਸਵਾਲ ਉੱਠਣ ਲੱਗ ਜਾਂਦੇ ਹਨ। ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇਸ ਮੁੱਦੇ ਦੀ ਡੂੰਘਾਈ ਵਿੱਚ ਜਾਵਾਂਗੇ, ਤੁਹਾਡੇ ਦਿਲ ਨੂੰ ਛੂਹਣ ਵਾਲੀਆਂ ਗੱਲਾਂ ਸਾਂਝੀਆਂ ਕਰਾਂਗੇ। ਕੈਨੇਡਾ ਜਾਣ ਵਾਲੀਆਂ ਕੁੜੀਆਂ ਦੇ ਬਾਰੇ ਵਿੱਚ ਗੱਲ ਕਰਨ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਉੱਥੋਂ ਦਾ ਜੀਵਨ ਸਾਡੇ ਪੰਜਾਬ ਦੇ ਜੀਵਨ ਤੋਂ ਕਿੰਨਾ ਵੱਖਰਾ ਹੈ। ਪੰਜਾਬ ਵਿੱਚ ਜਿੱਥੇ ਪਰਿਵਾਰ ਅਤੇ ਸਮਾਜ ਦੀਆਂ ਰੀਤਾਂ ਰਿਵਾਜਾਂ ਸਾਡੀ ਜ਼ਿੰਦਗੀ ਦਾ ਹਰ ਪਹਿਲੂ ਨਿਯੰਤਰਿਤ ਕਰਦੇ ਹਨ, ਉੱਥੇ ਕੈਨੇਡਾ ਵਿੱਚ ਆਜ਼ਾਦੀ ਦਾ ਇੱਕ ਵੱਖਰਾ ਹੀ ਮਤਲਬ ਹੈ। ਜਦੋਂ ਕੋਈ ਕੁੜੀ ਉੱਥੇ ਜਾਂਦੀ ਹੈ, ਤਾਂ ਉਸ ਨੂੰ ਆਪਣੇ ਲਈ ਨਵੇਂ ਸਿਰੇ ਤੋਂ ਸਭ ਕੁਝ ਸਿੱਖਣਾ ਪੈਂਦਾ ਹੈ। ਉਹ ਨਵੀਂ ਭਾਸ਼ਾ, ਨਵਾਂ ਖਾਣ-ਪੀਣ, ਨਵਾਂ ਪਹਿਰਾਵਾ ਅਤੇ ਨਵੇਂ ਲੋਕ। ਇਹ ਤਬਦੀਲੀ ਆਸਾਨ ਨਹੀਂ ਹੁੰਦੀ। ਕਈ ਵਾਰ ਘਰ ਦੀ ਯਾਦ, ਇਕੱਲਾਪਣ ਅਤੇ ਨਵੇਂ ਮਾਹੌਲ ਵਿੱਚ ਢਲਣ ਦੀਆਂ ਚੁਣੌਤੀਆਂ ਉਸ ਨੂੰ ਤੋੜ ਦਿੰਦੀਆਂ ਹਨ। ਪਰ ਕੀ ਇਹ ਸਭ ਉਸ ਦੇ ਵਿਗੜਨ ਦਾ ਕਾਰਨ ਬਣਦਾ ਹੈ? ਨਹੀਂ, ਬਿਲਕੁਲ ਨਹੀਂ। ਕਈ ਕੁੜੀਆਂ ਇਹਨਾਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਆਪਣੇ ਪੈਰਾਂ ਤੇ ਖੜੀਆਂ ਹੁੰਦੀਆਂ ਹਨ। ਉਹ ਪੜ੍ਹਾਈ ਕਰਦੀਆਂ ਹਨ, ਨੌਕਰੀਆਂ ਕਰਦੀਆਂ ਹਨ ਅਤੇ ਆਪਣੇ ਪਰਿਵਾਰ ਦਾ ਨਾਂ ਰੌਸ਼ਨ ਕਰਦੀਆਂ ਹਨ। ਪਰ ਸਮੱਸਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਸਮਾਜ ਉਹਨਾਂ ਦੀ ਇਸ ਤਰੱਕੀ ਨੂੰ ਨਹੀਂ, ਸਗੋਂ ਉਹਨਾਂ ਦੀ ਆਜ਼ਾਦੀ ਨੂੰ ਜੱਜ ਕਰਨ ਲੱਗ ਜਾਂਦਾ ਹੈ। ਜੇ ਉਹ ਜੀਨਸ ਪਾਉਂਦੀ ਹੈ ਜਾਂ ਦੋਸਤਾਂ ਨਾਲ ਘੁੰਮਣ ਜਾਂਦੀ ਹੈ, ਤਾਂ ਲੋਕ ਕਹਿੰਦੇ ਹਨ, "ਇਹ ਤਾਂ ਵਿਗੜ ਗਈ।" ਪਰ ਸੱਚ ਇਹ ਹੈ ਕਿ ਇਹ ਆਜ਼ਾਦੀ ਉਸ ਦੀ ਤਾਕਤ ਹੈ, ਨਾ ਕਿ ਕਮਜ਼ੋਰੀ। ਹੁਣ ਗੱਲ ਕਰੀਏ ਉਹਨਾਂ ਚੁਣੌਤੀਆਂ ਦੀ ਜੋ ਕੈਨੇਡਾ ਵਿੱਚ ਕੁੜੀਆਂ ਦੇ ਸਾਹਮਣੇ ਆਉਂਦੀਆਂ ਹਨ। ਸਭ ਤੋਂ ਵੱਡੀ ਚੁਣੌਤੀ ਹੈ ਸੱਭਿਆਚਾਰਕ ਫਰਕ। ਸਾਡੇ ਘਰਾਂ ਵਿੱਚ ਕੁੜੀਆਂ ਨੂੰ ਹਮੇਸ਼ਾ ਸਿਖਾਇਆ ਜਾਂਦਾ ਹੈ ਕਿ ਉਹ ਘਰ ਦੀ ਇੱਜ਼ਤ ਹਨ, ਉਹਨਾਂ ਨੂੰ ਹਰ ਕਦਮ ਸੋਚ ਸਮਝ ਕੇ ਚੁੱਕਣਾ ਚਾਹੀਦਾ ਹੈ। ਪਰ ਕੈਨੇਡਾ ਵਿੱਚ ਇਹ ਸਾਰੀਆਂ ਰੋਕਾਂ ਖਤਮ ਹੋ ਜਾਂਦੀਆਂ ਹਨ। ਉੱਥੇ ਉਹ ਆਪਣੇ ਫੈਸਲੇ ਖੁਦ ਲੈਂਦੀਆਂ ਹਨ, ਉਹ ਕੀ ਪਹਿਨਣਾ ਹੈ, ਕਿੱਥੇ ਜਾਣਾ ਹੈ, ਕਿਸ ਨਾਲ ਦੋਸਤੀ ਕਰਨੀ ਹੈ। ਇਹ ਆਜ਼ਾਦੀ ਕਈ ਵਾਰ ਉਹਨਾਂ ਨੂੰ ਗਲਤ ਰਾਹ ਵੱਲ ਵੀ ਲੈ ਜਾ ਸਕਦੀ ਹੈ, ਜੇ ਉਹਨਾਂ ਕੋਲ ਸਹੀ ਸਲਾਹਕਾਰ ਨਾ ਹੋਵੇ।
ਮਿਸਾਲ ਦੇ ਤੌਰ ਤੇ ਕੁਝ ਕੁੜੀਆਂ ਨਵੇਂ ਦੋਸਤਾਂ ਦੇ ਚੱਕਰ ਵਿੱਚ ਗਲਤ ਆਦਤਾਂ ਵੱਲ ਖਿੱਚੀਆਂ ਜਾਂਦੀਆਂ ਹਨ, ਜਿਵੇਂ ਸਿਗਰਟ, ਸ਼ਰਾਬ ਜਾਂ ਗਲਤ ਸੰਗਤ। ਪਰ ਇਹ ਗੱਲ ਸਿਰਫ ਕੁੜੀਆਂ ਤੇ ਹੀ ਲਾਗੂ ਨਹੀਂ ਹੁੰਦੀ, ਮੁੰਡੇ ਵੀ ਇਹਨਾਂ ਮੁਸ਼ਕਲਾਂ ਵਿੱਚੋਂ ਗੁਜ਼ਰਦੇ ਹਨ। ਫਰਕ ਸਿਰਫ ਇਹ ਹੈ ਕਿ ਸਮਾਜ ਮੁੰਡਿਆਂ ਦੀਆਂ ਗਲਤੀਆਂ ਨੂੰ ਬਰਦਾਸ਼ਤ ਕਰ ਲੈਂਦਾ ਹੈ, ਪਰ ਕੁੜੀਆਂ ਦੀਆਂ ਨਹੀਂ। ਇਸ ਤੋਂ ਇਲਾਵਾ ਭਾਸ਼ਾ ਦੀ ਸਮੱਸਿਆ, ਨੌਕਰੀ ਦੀ ਭਾਲ ਅਤੇ ਘਰ ਤੋਂ ਦੂਰ ਰਹਿਣ ਦਾ ਦੁੱਖ ਵੀ ਉਹਨਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦਾ ਹੈ। ਇਹ ਸਭ ਦੇਖਦਿਆਂ ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਕਿ 90% ਕੁੜੀਆਂ ਹੀ ਵਿਗੜ ਜਾਂਦੀਆਂ ਹਨ? ਇੱਕ ਹੋਰ ਮਹੱਤਵਪੂਰਨ ਗੱਲ ਹੈ ਸਾਡੇ ਸਮਾਜ ਦੀ ਸੋਚ। ਅਕਸਰ ਅਸੀਂ ਕੁੜੀਆਂ ਨੂੰ ਉਹਨਾਂ ਦੀਆਂ ਪਸੰਦਾਂ ਅਤੇ ਤਰੱਕੀ ਦੇ ਆਧਾਰ ਤੇ ਨਹੀਂ, ਸਗੋਂ ਉਹਨਾਂ ਦੇ ਬਾਹਰੀ ਰੂਪ ਅਤੇ ਵਿਵਹਾਰ ਦੇ ਆਧਾਰ ਤੇ ਜੱਜ ਕਰਦੇ ਹਾਂ। ਜੇ ਇੱਕ ਕੁੜੀ ਕੈਨੇਡਾ ਜਾ ਕੇ ਆਪਣੇ ਕੱਪੜੇ ਬਦਲ ਲੈਂਦੀ ਹੈ ਜਾਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਂਦੀ ਹੈ, ਤਾਂ ਸਾਡੇ ਲਈ ਉਹ ਵਿਗੜ ਗਈ ਹੋ ਜਾਂਦੀ ਹੈ। ਪਰ ਕੀ ਅਸੀਂ ਕਦੇ ਉਸ ਦੇ ਦਿਲ ਦੀ ਗੱਲ ਸੁਣਨ ਦੀ ਕੋਸ਼ਿਸ਼ ਕੀਤੀ? ਕੀ ਅਸੀਂ ਉਸ ਦੀਆਂ ਮਜਬੂਰੀਆਂ, ਉਸ ਦੇ ਸੁਪਨਿਆਂ ਅਤੇ ਉਸ ਦੀਆਂ ਕਾਮਯਾਬੀਆਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ? ਇੱਕ ਕੁੜੀ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਪੂਰੀ ਕਰਦੀ ਹੈ, ਆਪਣੇ ਪਰਿਵਾਰ ਦੀ ਮਦਦ ਕਰਦੀ ਹੈ ਅਤੇ ਇੱਕ ਚੰਗੀ ਜ਼ਿੰਦਗੀ ਜਿਉਂਦੀ ਹੈ, ਉਸ ਨੂੰ ਵੀ ਅਸੀਂ ਗਲਤ ਨਜ਼ਰ ਨਾਲ ਦੇਖਦੇ ਹਾਂ। ਇਹ ਸਾਡੀ ਸੋਚ ਦੀ ਕਮੀ ਹੈ। ਹਰ ਕੁੜੀ ਦੀ ਆਪਣੀ ਕਹਾਣੀ ਹੁੰਦੀ ਹੈ। ਕੋਈ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨ ਲਈ ਜਾਂਦੀ ਹੈ, ਕੋਈ ਆਪਣੇ ਲਈ ਬਿਹਤਰ ਮੌਕੇ ਲੱਭਣ ਲਈ। ਉਹਨਾਂ ਦੀਆਂ ਇਹ ਕੋਸ਼ਿਸ਼ਾਂ ਸਤਿਕਾਰ ਦੀ ਹੱਕਦਾਰ ਹਨ, ਨਾ ਕਿ ਨਿੰਦਾ ਦੀ। ਸਾਨੂੰ ਆਪਣੀ ਸੋਚ ਨੂੰ ਬਦਲਣ ਦੀ ਲੋੜ ਹੈ ਤਾਂ ਜੋ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਸਮਝ ਸਕੀਏ। ਕੁਝ ਉਦਾਹਰਣਾਂ ਰਾਹੀਂ ਇਸ ਨੂੰ ਹੋਰ ਸਪਸ਼ਟ ਕਰੀਏ। ਮੰਨ ਲਓ ਇੱਕ ਕੁੜੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਕੈਨੇਡਾ ਜਾਂਦੀ ਹੈ। ਉਹ ਉੱਥੇ ਪਹਿਲੇ ਦਿਨਾਂ ਵਿੱਚ ਬਹੁਤ ਘਬਰਾਉਂਦੀ ਹੈ। ਉਹ ਨਾ ਭਾਸ਼ਾ ਆਉਂਦੀ ਹੈ, ਨਾ ਕੋਈ ਜਾਣ ਪਛਾਣ ਵਾਲਾ। ਪਰ ਉਹ ਹੌਸਲਾ ਨਹੀਂ ਹਾਰਦੀ। ਉਹ ਸਖਤ ਮਿਹਨਤ ਕਰਦੀ ਹੈ, ਇੱਕ ਛੋਟੀ ਜਿਹੀ ਨੌਕਰੀ ਸ਼ੁਰੂ ਕਰਦੀ ਹੈ ਅਤੇ ਆਪਣੀ ਪੜ੍ਹਾਈ ਜਾਰੀ ਰੱਖਦੀ ਹੈ। 2 ਸਾਲ ਬਾਅਦ ਉਹ ਆਪਣੇ ਘਰ ਪੈਸੇ ਭੇਜਣ ਲੱਗ ਜਾਂਦੀ ਹੈ। ਪਰ ਜਦੋਂ ਉਹ ਆਪਣੇ ਪਿੰਡ ਵਾਪਸ ਆਉਂਦੀ ਹੈ, ਤਾਂ ਲੋਕ ਉਸ ਦੀ ਤਰੱਕੀ ਨੂੰ ਨਹੀਂ, ਸਗੋਂ ਉਸ ਦੇ ਬਦਲੇ ਹੋਏ ਕੱਪੜਿਆਂ ਅਤੇ ਖੁੱਲ੍ਹੇ ਵਿਵਹਾਰ ਨੂੰ ਦੇਖਦੇ ਹਨ। ਉਹ ਕਹਿੰਦੇ ਹਨ, "ਇਹ ਤਾਂ ਕੈਨੇਡਾ ਜਾ ਕੇ ਵਿਗੜ ਗਈ।" ਇਹ ਸੁਣ ਕੇ ਉਸ ਦਾ ਦਿਲ ਟੁੱਟ ਜਾਂਦਾ ਹੈ। ਦੂਜੀ ਤਰਫ ਕੁਝ ਅਜਿਹੀਆਂ ਕੁੜੀਆਂ ਵੀ ਹੁੰਦੀਆਂ ਹਨ ਜੋ ਗਲਤ ਸੰਗਤ ਵਿੱਚ ਪੈ ਕੇ ਆਪਣਾ ਰਾਹ ਗੁਆ ਬੈਠਦੀਆਂ ਹਨ।
ਪਰ ਇਹ ਸਾਰੀਆਂ ਕੁੜੀਆਂ ਤੇ ਲਾਗੂ ਨਹੀਂ ਹੁੰਦਾ। ਹਰ ਕਿਸੇ ਦੀ ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਉਂਦੇ ਹਨ ਅਤੇ ਇਹ ਸਿਰਫ ਕੈਨੇਡਾ ਜਾਣ ਨਾਲ ਨਹੀਂ ਜੁੜਿਆ। ਸਾਡੇ ਘਰਾਂ ਵਿੱਚ ਵੀ ਅਜਿਹਾ ਹੁੰਦਾ ਹੈ। ਤਾਂ ਫਿਰ ਸਿਰਫ ਕੁੜੀਆਂ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾਂਦਾ ਹੈ? ਇਹ ਸਵਾਲ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ। ਅੰਤ ਵਿੱਚ ਇਹ ਸਾਰੀ ਚਰਚਾ ਸਾਨੂੰ ਇੱਕ ਵੱਡੇ ਸਵਾਲ ਵੱਲ ਲੈ ਕੇ ਜਾਂਦੀ ਹੈ ਕਿ ਅਸੀਂ ਆਪਣੀਆਂ ਕੁੜੀਆਂ ਨੂੰ ਸਹੀ ਮੌਕੇ ਅਤੇ ਸਮਰਥਨ ਦੇ ਰਹੇ ਹਾਂ? ਕੈਨੇਡਾ ਜਾਣ ਵਾਲੀਆਂ ਕੁੜੀਆਂ ਬਾਰੇ ਇਹ ਕਹਿਣਾ ਗਲਤ ਹੈ ਕਿ 90% ਵਿਗੜ ਜਾਂਦੀਆਂ ਹਨ। ਹਰ ਕੁੜੀ ਦੀ ਆਪਣੀ ਲੜਾਈ ਹੁੰਦੀ ਹੈ, ਆਪਣੇ ਸੁਪਨੇ ਹੁੰਦੇ ਹਨ ਅਤੇ ਉਹ ਆਪਣੇ ਤਰੀਕੇ ਨਾਲ ਜ਼ਿੰਦਗੀ ਨਾਲ ਜੂਝਦੀ ਹੈ। ਕੁਝ ਗਲਤ ਰਾਹ ਤੇ ਜਾ ਸਕਦੀਆਂ ਹਨ, ਪਰ ਇਹ ਸਿਰਫ ਕੁੜੀਆਂ ਨਾਲ ਜਾਂ ਕੈਨੇਡਾ ਨਾਲ ਜੁੜਿਆ ਮੁੱਦਾ ਨਹੀਂ ਹੈ। ਸਾਡੇ ਸਮਾਜ ਵਿੱਚ ਹਰ ਰੋਜ਼ ਅਜਿਹਾ ਹੁੰਦਾ ਹੈ। ਕਹਾਣੀ ਦਾ ਸਬਕ ਇਹ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਸਿਰਫ ਰੋਕਣ ਦੀ ਬਜਾਏ ਉਹਨਾਂ ਨੂੰ ਸਹੀ ਸਿੱਖਿਆ, ਸੰਸਕਾਰ ਅਤੇ ਸਮਝ ਦੇਣੀ ਚਾਹੀਦੀ ਹੈ, ਤਾਂ ਜੋ ਉਹ ਕਿਸੇ ਵੀ ਦੇਸ਼ ਜਾਂ ਮਾਹੌਲ ਵਿੱਚ ਆਪਣੀ ਪਛਾਣ ਬਣਾ ਸਕਣ। ਸੁਨੇਹਾ ਇਹ ਹੈ ਕਿ ਸਾਨੂੰ ਆਪਣੀ ਸੋਚ ਨੂੰ ਖੁੱਲ੍ਹਾ ਰੱਖਣਾ ਚਾਹੀਦਾ ਹੈ। ਕੁੜੀਆਂ ਨੂੰ ਉਹਨਾਂ ਦੀਆਂ ਪਸੰਦਾਂ ਅਤੇ ਕਾਮਯਾਬੀਆਂ ਦੇ ਆਧਾਰ ਤੇ ਜਾਣਨਾ ਚਾਹੀਦਾ ਹੈ, ਨਾ ਕਿ ਸਟੀਰੀਓਟਾਈਪਸ ਦੇ ਆਧਾਰ ਤੇ। ਆਓ ਮਿਲ ਕੇ ਇੱਕ ਅਜਿਹਾ ਸਮਾਜ ਬਣਾਈਏ ਜਿੱਥੇ ਹਰ ਕੁੜੀ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।